ਪਾਜ ਬੋਲੇ ਨੇ ਉਹ ਕੋੜੇ ਚਿੰਤਾ ਵਾਲੇ ਨੇ ਫਿਗਰ ਵਾਲੇ ਨੇ ਔਰ ਧੋਕੇ ਜਿਹਾ ਲੱਗ ਕੇ ਪੰਜਾਬ ਦੀ ਸਰਕਾਰ ਨੂੰ ਵੀ ਤਾਂ ਫਿਕਰੇ ਕੋਈ ਨਹੀਂ ਹੈ ਔਰ ਉਸ ਕੈਂਗਰੀ ਰਿਪੋਰਟ ਦੇ ਵਿੱਚ ਤਾਂ ਕਈ ਕਿਸਮ ਦੇ ਘਟਾਲੇ ਵੀ ਸਮੇ ਨਜ਼ਰ ਆਏ ਨੇ ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਪੰਜਾਬ ਸਰਕਾਰ ਨੇ 2400 ਕਰੋੜ ਰੁਪਏ ਦਾ ਜਿਹੜਾ ਡੀਜ਼ਲ ਪੈਟਰੋਲ ਦੀਆਂ ਕੀਮਤਾਂ ਵਿੱਚ ਵਾਧਾ ਕਰਕੇ ਭੋਜ ਲੱਦਿਆ ਪੰਜਾਬ ਦੇ ਲੋਕਾਂ ਦੀਆਂ ਜੇਬਾਂ ਤੇ ਇਹ ਬਾਤ ਸਹਿਣਾ ਚਾਹੀਦਾ ਕਿਉਂਕਿ ਪੰਜਾਬ ਦੇ ਲੋਕ ਤਾਂ ਪਹਿਲਾਂ ਆਰਥਿਕ ਮਦਹਾਲੀ ਚਰ ਰਹੇ ਨੇ ਤੇ ਦੇਰ ਦੀਆਂ ਕੀਮਤਾਂ ਜਿਹੜੀਆਂ ਇਹਨਾਂ ਵਿੱਚ ਵਾਧਾ ਆਮ ਵਸਤੂਆਂ ਦੀਆਂ ਕੀਮਤਾਂ ਵਿੱਚ ਵਾਧੇ ਨੂੰ ਹੋਰ ਤੇਜ਼ ਕਰੇਗਾ ਔਰ ਆਮ ਲੋਕਾਂ ਦੇ ਪਹੁੰਚ ਤੋਂ ਬਾਹਰ ਹੋ ਜਾਣਗੇ ਬਹੁਤ ਸਾਰੀਆਂ ਜ਼ਰੂਰੀ ਖਾਣ ਪੀਣ ਦੀਆਂ ਵਸਤੂਆਂ ਔਰ ਮੈਂ ਸਮਝਦਾ ਪਹਿਲੇ ਹੀ ਆਰਥਿਕ ਮਦਹਾਲੀ ਦੇ ਪੀੜਤ ਲੋਕਾਂ ਤੇ ਹੋਰ ਬੋਝ ਪਾਉਣਾ ਕਿਸੇ ਤਰ੍ਹਾਂ ਵੀ ਉਚਿਤ ਨਹੀਂ ਹੈ ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋਣ ਤੋਂ ਬਾਅਦ ਇੱਕ ਕਦਮ ਇਹ ਬੋਝ ਪਾਇਆ ਗਿਆ ਲੋਕਾਂ ਦੇ ਚੁਣੇ ਹੋਏ ਨਮਾਇਦਿਆਂ ਦੀ ਹਾਜ਼ਰੀ ਦੇ ਵਿੱਚ ਮਤਲਬ ਜੇ ਕੋਈ ਆਰਥਿਕ ਵਸੂਲੇ ਜਾਰੀ ਕਰਨੇ ਸੀ ਮੌਬਲਾਈਜ਼ ਕਰਨੇ ਸੀ ਤਾਂ ਲੋਕਾਂ ਦੇ ਚੁਣੇ ਹੋਏ ਨਮਾਇਦਿਆਂ ਦੀ ਹਾਜ਼ਰੀ ਵਿੱਚ ਕਰਨੇ ਚਾਹੀਦੇ ਸੀ ਜਿਹੜਾ ਮੌਕਾ ਸੀ ਜਾਣਬੁੱਝ ਕੇ ਸਰਕਾਰ ਆਪਣੇ ਆਪ ਕਿਵੇਂ ਚੋੜ ਦੀ ੜੀ ਕਿ ਤਿੰਕੇ ਵਾਲੀ ਗੱਲ ਨਜ਼ਰ ਆ ਰਹੀ ਹੈ ਸਰਕਾਰ ਨੂੰ ਆਪਣੀ ਇਸ ਕਮਜ਼ੋਰੀ ਨਜ਼ਰ ਆ ਰਹੀ ਸੀ ਸਰਕਾਰ ਨੂੰ ਗਲਤ ਕਾਰਵਾਈ ਨਜ਼ਰ ਆ ਰਹੀ ਸੀ ਇਸੇ ਕਰਕੇ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਦੇ ਸਾਹਮਣੇ ਹੌਸਲਾ ਨਹੀਂ ਕਰ ਸਕੀ ਇੰਨਾ ਬਹੁਤ ਭੋਜ ਪਾਉਣ ਦਾ ਸੋ ਇਹ ਜਿਹੜੇ ਚੋਰ ਦਰਵਾਜ਼ੇ ਲੋਕਾਂ ਦੀਆਂ ਜੇਬਾਂ ਲੁੱਟੀਆਂ ਨੇ ਇਹ ਸਰਾਸਰ ਗਲਤ ਹੈ ਸਰਕਾਰ ਨੂੰ ਬਾਤਾਂ ਬਾਸ ਲੈਣਾ ਚਾਹੀਦਾ ਬਲਕਿ ਕੇਵਲ ਡੀਜੇ ਤੇ ਪੈਟਰੋਲ ਦੀ ਮਹਿੰਗਾਈ ਕਿਤੇ ਨਾਲ ਨਾਲ ਮਤਲਬ ਬਿਜਲੀ ਦੀ ਜਿਹੜੀ 3 ਰੁਪਏ ਪਰ ਯੂਨਟ ਜਿਹੜੀ 7 ਕਿਲੋਵਾਟ ਤੱਕ ਦੀ ਖਤਕਾਰ ਸੀ ਉਨਾ ਤੋਂ ਸਰਕਾਰੀ ਬਾਸ ਲੈ ਲਈ ਔਰ ਇਹਦੇ ਨਾਲ ਸਟੇਟ ਰੈਵਨਿਊ ਨੂੰ ਫਾਇਦਾ ਨਹੀਂ ਹੋਏਗਾ ਸਟੇਟ ਰੈਵਨਿਊ ਬਲਕਿ ਬੰਦਲਾ ਕੇ ਘਟੇਗਾ ਕਿਉਂਕਿ ਗਵਾਂਡੀ ਸੋਪਿਆਂ ਵਿੱਚ ਤੇਲ ਬਹੁਤ ਸਸਤਾ ਚੰਡੀਗੜ੍ਹ 6 ਰੁਪਏ ਪਰ ਲੀਟਰ ਸਸਤਾ ਹੋ ਗਿਆ ਪੰਜਾਬ ਤੋਂ ਤੇਲ ਸਾਰੀ ਗਵਾਲੀ ਹੁਣ ਚੰਡੀਗੜ੍ਹ ਤੋਂ ਤੇਲ ਆ ਰਹੀ ਆ ਆ ਸਾਰਾ ਦੇਵੀਗੜ੍ਹ ਦਾ ਏਰੀਆ ਸਾਡਾ ਕਨੌਰ ਦਾ ਏਰੀਆ ਸਾਰਾ ਹਰਿਆਣਾ ਤੋਂ ਤੇਲ ਪਾਏਗਾ ਮਨ ਫੁੱਲ ਰੈਵਿਊ ਜਿਹੜਾ ਹੈ ਪੰਜਾਬ ਦਾ ਵਧੇਗਾ ਨਹੀਂ ਬਲਕਿ ਘਟੇਗਾ ਤੇ ਲੋਕਾਂ ਦੀ ਪਰੇਸ਼ਾਨੀ ਵਧੇਗੀ ਸਰਕਾਰ ਨੂੰ ਜਿਹੜੀ ਫੀਡਬੈਕ ਆ ਜਾਂ ਇਹ ਕਹਿੰਦੇ ਸਰਕਾਰ ਦੀ ਅਣਜਾਣਤਾ ਜਿਹੜੀ ਆ ਉਹ ਬੜੇ ਗਲਤ ਕੰਮ ਕਰਾ ਰਹੀ ਹੈ ਔਰ ਦੁੱਖੀ ਗੱਲ ਤਾਂ ਕਿ ਪੰਜਾਬ ਜਿੱਥੇ ਪੈਸਾ ਪੰਜਾਬ ਦਾ ਹੱਕ ਵੰਡਦਾ ਉਧਰ ਨੂੰ ਸਰਕਾਰ ਕੂਰੀ ਕਰ ਰਹੀ ਹੈ ਕਰੋੜਾ ਰੁਪਇਆ ਪੰਜਾਬ ਦਾ ਕੇਂਦਰ ਕੋਲ ਪਿਆ ਆਰਡੀਐਫ ਦਾ ਉਸ ਵਾਸਤੇ ਨਾ ਕੋ ਵਜ਼ੀਰ ਗਿਆ ਨਾ ਕੋ ਅਧਿਕਾਰੀ ਗਿਆ ਨਾ ਮੁੱਖ ਮੰਤਰੀ ਸਾਹਿਬ ਉਧਾਪ ਗਏ ਫੋਰਥ ਹੋਰ ਨੀਤੀ ਜੋਗ ਦੀ ਮੀਟਿੰਗ ਦਾ ਬਾਈਕਟ ਕਰਕੇ ਬੈਠ ਕੇ ਜੇ ਜੱਜ ਦੇ ਸਾਹਮਣੇ ਵਕੀਲ ਜਾਏਗਾ ਨਹੀਂ ਤਜਾਜ ਫੈਸਲਾ ਕਿਵੇਂ ਕਰੇਗਾ ਅੱਜ ਪੰਜਾਬ ਲਾਹੌਰ ਦਾ ਪੰਜਾਬ ਦਾ ਵਾਦੀ ਬਾਤ ਕੋਈ ਨਹੀਂ ਪੰਜਾਬ ਨੂੰ ਮਤਲਬ ਜਿਸ ਬਰਬ ਦੇ ਸਹਾਰੇ ਛੱਡਿਆ ਹੋਇਆ ਇਹ ਮਨ ਸਮੁਦਾਇ ਦੇ ਨਾਲ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੋਰ ਸਰਕਾਰ ਨੂੰ ਤੁਰਤ ਸਮੁਦਾਇ ਵਾਦਾ ਬਾਸ ਲੈਣਾ ਚਾਹੀਦਾ ਪੰਜਾਬ ਦੇ ਲੋਕਾਂ ਨੂੰ ਅਸੀਂ ਥੀਲ ਕਰਦੇ ਹਾਂ ਕਿ ਉਹ ਛੜਕਾਂ ਤੇ ਆਓ ਉਹ ਇੱਕ ਦੂਜੇ ਦੇ ਲੱਤਾਂ ਖਿੱਚਣ ਦੇ ਆ ਇੱਕ ਦੂਜੇ ਤੇ ਟਿਕੜੇ ਛਾਲ ਦੇ ਖਾਂ ਉਹ ਸਾਹਮਣੇ ਮਤਲਬ ਇਹ ਸਰਕਾਰ ਦੀ ਇਸ ਗਲਤ ਨੀਤੀ ਦਾ ਵਿਰੋਧ ਕਰਨ ਤੇ ਡਟਦੀ ਆ ਉਹ ਸੜਕਾਂ ਤੇ ਉਹ ਰੋਜ਼タルਨੇ ਵਿਾਰੇ ਕਰ ਤਾਂ ਕਿ ਸਰਕਾਰ ਨੂੰ ਸਿੱਧੇ ਰਾਤ ਹੋਵੇ ਜਾਵੇ ਸਰਕਾਰ ਨੂੰ ਲੋਕਾਂ ਦੇ ਹੱਕ ਲੈਣ ਲਈ ਪੰਜਾਬੀਆਂ ਦੇ ਹੱਕ ਲੈਣ ਲਈ ਮਜਬੂਰ ਕੀਤਾ ਜਾਵੇ ਕੇਂਦਰ ਦੇ ਸਾਹਮਣੇ ਗੱਲ ਕਰਨ ਲਈ ਉਹ ਸਰਕਾਰ ਜਿਹੜੀ ਆ ਉਹ ਇੱਕ ਕਿਸਮ ਦੀ ਭੈਅ ਭੀਤ ਹੋਈ ਬੈਠੀ ਆ ਕੇਂਦਰ ਸਾਹਮਣੇ ਗੱਲ ਕਰਨ ਤੋਂ ਅੱਜ ਪੰਜਾਬ ਦੀ ਸਭਾ ਵਾਲੀ ਤੋਂ ਦੌਰ ਤੋਂ ਲੱਗ ਰਿਹਾ ਬੜੇ ਚੁਪੜੀ ਗੱਲ ਹੈ